ਮੋਗੇ ਮੇਲੇ ਦੇ ਵਿੱਚ ਅੱਜ ਸ਼ਰੇਆਮ ਧੱਕਾ ਹੁੰਦਾ ਦੇਖਿਆ। ਸੁਣਦੇ ਹੁੰਦੇ ਸੀ ਵੀ ਇਹਦੇ 'ਚ ਵੀ ਰਾਜਨੀਤੀ ਚੱਲਦੀ, ਪਰ ਅੱਜ ਅਸੀਂ ਆਪਣੇ ਅੱਖੀਂ ਦੇਖ ਲਈ ਆ। ਬਹੁਤ ਮੇਲਿਆਂ 'ਚ ਗਏ ਆ, ਸ਼ੰਗਾਰ ਰਾਜਸਥਾਨ 'ਚ ਵੀ ਨੰਬਰ 1 ਸੀ, ਪੰਜਾਬ 'ਚ ਵੀ ਨੰਬਰ 1, ਤੇ ਇਹ ਯਾਰ ਮੋਗੇ ਵਾਲੇ ਪਾਗਲ ਹੋ ਗਏ, ਇਹਨਾਂ ਨੇ ਜੱਜ ਬਣਾ ਕੇ ਬਿਠਾਤੇ। ਜਿਹੜੇ ਖੱਚਰਾਂ ਦੇ ਵਪਾਰੀ ਆ, ਜਿਹੜੇ ਖੱਚਰਾਂ ਲੋਕਾਂ ਨੂੰ ਲੈ ਕੇ ਦਿੰਦੇ ਆ, 500 ਦੇ ਦਿਓ ਅਸੀਂ ਤੁਹਾਨੂੰ ਇੰਨੇ ਦੀ ਖੱਚਰ ਦਵਾ ਦਿੰਦੇ ਆ, 500 ਸੂਸੀ ਦੇ ਦਿਓ ਅਸੀਂ ਇੰਨੇ ਦੀ ਬਕਾ ਦਿੰਦੇ ਆ, ਉਹਨਾਂ ਨੂੰ ਜੱਜ ਬਣਾ ਕੇ ਬਿਠਾਤਾ ਤੁਸੀਂ। ਬਾਕੀ ਗੱਲ ਬਈ ਸ਼ਰੇਆਮ ਧੱਕਾ ਹੋਇਆ। ਸ਼ੰਗਾਰ ਸਾਡੇ ਦਿਲਾਂ 'ਚ ਵੱਸਦਾ, ਨੰਬਰ 1 ਪੰਜਾਬ ਦਾ ਘੋੜਾ ਆ ਤੇ ਨੰਬਰ 1 ਰਹੂੰਗਾ, ਠੀਕ ਆ। ਅੱਜ ਤੋਂ ਵਾਅਦਾ ਕਰਦੇ ਆ ਬਾਬਾ ਜੀ, ਮੋਗੇ ਦੇ ਵਿੱਚ ਆਪਣਾ ਘੋੜਾ ਤੇ ਕੀ ਘੋੜੇ ਦੀ ਆਪਣੇ ਦੀ ਨਾ ਖੁਰੀ ਵੀ ਨਹੀਂ ਆਪਾਂ ਲੈ ਕੇ ਪਹੁੰਚਣਾ ਮੋਗੇ ਮੇਲੇ ਦੇ ਵਿੱਚ। ਅਸੀਂ ਬਾਈਕਾਟ ਕਰਦੇ ਹਾਂ। ਕਿਹੜੇ ਕਿਹੜੇ ਸਹਿਮਤ ਆ, ਜਰੂਰ ਕਮੈਂਟ ਕਰਕੇ ਦੱਸਿਓ ਔਰ ਵੀਡੀਓ ਦੱਬ ਕੇ ਸ਼ੇਅਰ ਜਰੂਰ ਕਰ ਦਿਓ। ਮੋਗੇ ਵਾਲਿਆਂ ਦੇ ਕਮੈਂਟਾਂ ਦੇ ਵਿੱਚ ਇਹੋ ਜਿਹੀਆਂ ਆਪਾਂ ਚਪੇੜਾਂ ਮਾਰਨੀਆਂ ਕਿ ਇਹ ਮੁੜ ਕੇ ਕਮੇਟੀ ਦੀ ਹੈ ਨਾ ਸਾਰੇ ਏਰੀਏ ਦੇ ਜੁੱਤੀਆਂ ਹੀ ਮਾਰਨ ਇਹਨਾਂ ਦੇ ਕਮੇਟੀ ਦੇ।